ਸੀਵਰੇਜ ਬੋਰਡ, ਸੀਵਰੇਜ ਬੋਰਡ, ਪੰਜਾਬ ਸਰਕਾਰ, ਨਗਰ ਨਿਗਮ, ਪਾਣੀ ਕੰਪਨੀ, ਪਾਣੀ ਕੰਪਨੀ, ਪਾਣੀ ਕੰਪਨੀ, ਪਾਣੀ ਕੰਪਨੀ, ਪਾਣੀ।
ਲੁੱਟ ਕੇ ਖਾ ਗਏ ਬਠਿੰਡੇ ਨੂੰ ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਪ੍ਰਸ਼ਾਸਨ ਹਾਏ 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 ਹਾਏ, ਚੋਰਾਂ ਦਾ ਪ੍ਰਸ਼ਾਸਨ ਹਾਏ।
ਉਹਦਾ ਕੰਮ ਸ਼ੁਰੂ ਕਰਵਾਓ ਉਹ ਉਸ ਨੂੰ, ਕਿਉਂਕਿ ਅੱਗੇ ਆਪਣੇ ਕੋਲ ਇੱਕ ਸੁਪਰ ਅਗਰ ਐਕਸਟਰਾ ਹੋਏਗੀ ਤਾਂ ਆਪਾਂ ਕੰਮ ਕਰ ਲਵਾਂਗੇ, ਕਿਉਂਕਿ ਤੁਹਾਡੇ ਡਿਪਾਰਟਮੈਂਟ ਵਾਲੀ ਵੀ ਬਹੁਤ ਜਗ੍ਹਾ ਜਾਰੀ ਰਹਿੰਦੀ।
ਡਿਪਟੀ ਮੇਅਰ ਹੈ, ਸੀਨੀਅਰ ਡਿਪਟੀ ਮੇਅਰ ਹੈ, ਉਹ ਆਪਦੇ ਅਹੁਦਿਆਂ ਤੋਂ ਅਸਤੀਫਾ ਦੇਣ ਜੇ ਕੰਮ ਨਹੀਂ ਹੁੰਦਾ।
ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਪਿੱਟ ਸਿਆਪਾ।
ਨਗਰ ਨਿਗਮ, ਨਗਰ ਨਿਗਮ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸੀਵਰੇਜ ਬੋਰਡ, ਸੀਵਰੇਜ ਬੋਰਡ, ਸੀਵਰੇਜ board.
ਨਾ ਗੁਰਪ੍ਰੀਤ ਕੌਰ ਹੈ।
ਹਾਂਜੀ।
ਮੈਂ ਮੀਡੀਆ ਨੂੰ ਇਹੀ ਸੁਣਵਾਈ ਕਰਨਾ ਚਾਹੁੰਦੀ ਹਾਂ ਕਿ ਸਾਡੀ ਉੱਚ ਅਧਿਕਾਰੀਆਂ ਤੱਕ ਪਹੁੰਚ ਕਰੋ ਤਾਂ ਜੋ ਸਾਡੇ ਨਰਕ ਆ, ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਹਾਂ, ਉਹਦੇ 'ਚ ਸਾਨੂੰ ਛੁਟਕਾਰਾ ਮਿਲੇ। ਅਸੀਂ ਆਮ ਪਾਰਟੀ ਨੂੰ ਜਿਹੜਾ ਗਾ ਲੋਕਾਂ ਨੇ, ਯੂਥ ਨੇ, ਨੌਜਵਾਨ ਪੀੜ੍ਹੀ ਨੇ ਵੱਧ ਚੜ੍ਹ ਕੇ ਵੋਟਾਂ ਕਾਹਦੇ ਕਰਕੇ ਪਾਈਆਂ ਸੀ ਕਿ ਵੀ ਮਤਲਬ ਕਿ ਸਾਡੀ ਆ ਜਿਹੜੀ ਸੁਣਵਾਈ ਚੰਗੀ ਹੋਊਗੀ, ਪਰ ਨਹੀਂ, ਪਰ ਅਸੀਂ ਜਿਹੜਾ ਅੱਜ ਵੀ ਅਸੀਂ ਕਾਂਗਰਸ ਨੂੰ ਹੀ ਵੋਟ ਪਾ ਕੇ ਜਿਤਾਉਣਾ ਚਾਹੁੰਦੇ ਸੀ, ਪਰ ਇਹ ਯੂਥ ਨੌਜਵਾਨ ਨੇ ਸਾਡੇ ਲਈ ਕੰਡੇ ਬੀਜਤੇ, ਆਮ ਪਾਰਟੀ ਨੂੰ ਜਿਤਾ ਕੇ ਸਾਡੇ ਲਈ ਕੰਡੇ ਬੀਜਤੇ ਹੈਗੇ।
ਨਹੀਂ, ਸਮੱਸਿਆ ਕਿੰਨੇ ਚਿਰਾਂ ਤੋਂ ਸੀਵਰ?
ਸਾਨੂੰ ਪੂਰੇ ਡੇਢ ਸਾਲ, ਡੇਢ ਮਹੀਨੇ ਤੋਂ ਪੂਰੀ ਸਮੱਸਿਆ ਚੱਲ ਰਹੀ ਆ। ਐਮਸੀ ਨੂੰ ਫੋਨ ਕਰਦੇ ਆ, ਉਹ ਇੱਥੋਂ ਦੇ ਸਰਕਾਰੀ ਕਰਮਚਾਰੀਆਂ ਨੂੰ ਭੇਜਦੇ ਆ। ਦੂਜੇ ਨੰਬਰ ਤੇ ਸਾਡੀ ਜਿਹੜੀ ਆਨਲਾਈਨ ਕੰਪਲੇਂਟ ਹੋ ਰਹੀ ਆ, ਉਹ ਆਨਲਾਈਨ ਕੰਪਲੇਂਟ ਸਾਡੀ ਆਨਲਾਈਨ ਨਹੀਂ ਚੜ੍ਹ ਰਹੀ। ਸਿਰਫ ਸਾਡੇ ਫੋਨ ਚੱਕ ਕੇ ਇਹ ਕਿਹਾ ਜਾਂਦਾ, ਹਾਂਜੀ ਤੁਹਾਡੀ ਆਨਲਾਈਨ ਕੰਪਲੇਂਟ ਹੋ ਗਈ, ਨਾਮ ਕੀ ਆ, ਨੰਬਰ ਕੀ ਆ, ਆਹ ਚੀਜ਼ ਬੋਲੀ ਜਾਂਦੀ ਆ, ਪਰ ਸਾਡੀ ਆਨਲਾਈਨ ਕੰਪਲੇਂਟ ਨਹੀਂ ਚੜ੍ਹ ਰਹੀ ਹੈਗੀ। ਸਾਡੇ ਤੱਕ ਕੋਈ ਉੱਚ ਅਧਿਕਾਰੀ ਨਹੀਂ, ਸਾਡੇ ਐਮਸੀ ਤੱਕ ਹੀ ਸਾਡੀ ਗੱਲ ਸੁਣਵਾਈ ਹੁੰਦੀ ਹੈ। ਇਸ ਤੋਂ ਉੱਤੇ ਜਿਹੜੀ ਆਨਲਾਈਨ ਸੁਵਿਧਾ ਅਪਲਾਈ ਕੀਤੀ ਆ, ਉਹਦੀ ਸਾਡੇ ਲਈ ਕੋਈ ਸਹੂਲਤ ਨਹੀਂ ਹੈ।
ਨਗਰ ਨਿਗਮ ਤੁਸੀਂ ਮੇਅਰ ਸਾਹਿਬ ਬੈਠੇ ਆ, ਹੋਰ ਨਾਲ ਗੱਲਬਾਤ ਕੀਤੀ ਤੁਸੀਂ, ਕੀ ਕਿਹਾ ਉਹਨਾਂ ਨੇ?
ਨਹੀਂ ਜੀ, ਅਸੀਂ ਨਹੀਂ, ਸਾਡੇ ਐਮਸੀ ਸਾਹਿਬ ਅੰਦਰ ਨਹੀਂ ਨੇ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਅਸੀਂ ਹਜੇ ਅੰਦਰ ਗੱਲਬਾਤ ਚੱਲ ਰਹੀ ਹੈ, ਸਾਨੂੰ ਨਹੀਂ ਪਤਾ।
ਤੇ ਜਿਸ ਤਰ੍ਹਾਂ ਹੁਣ ਬਰਸਾਤ ਦੇ ਮੌਸਮ ਵੀ ਚੱਲ ਰਿਹਾ ਹੈ, ਸੀਵਰ ਦਾ ਗੰਦਾ ਪਾਣੀ ਵੀ ਖੜਾ ਹੈ, ਉਹ ਬਰਸਾਤ ਦਾ ਪਾਣੀ ਵੀ ਖੜਾ ਹੋ ਜਾਂਦਾ, ਉਹ ਫਿਰ ਕਿੰਨੀ ਪਰੇਸ਼ਾਨੀ ਆਉਂਦੀ ਹੈ?
ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਰਸੋਈ ਦੇ ਵਿੱਚ ਅਸੀਂ ਜਾਂਦੇ ਹਾਂ, ਲੈਟਰਿੰਗਾਂ ਵਿੱਚ ਦੀ ਨਿਕਲੀ ਜਾਂਦੀਆਂ। 3 ਦਿਨ ਹੋ ਗਏ ਅਸੀਂ ਰੋਟੀ ਖਾ ਕੇ ਨਹੀਂ ਦੇਖੀ ਹੈ। ਬਹੁਤ ਮੁਸ਼ਕਲ ਹੋਈ ਪਈ ਹੈ ਸਾਨੂੰ ਰਹਿਣਾ।
ਬਿਮਾਰੀ ਫੈਲਣ ਦਾ?
ਬਿਮਾਰੀ ਕੀ, ਮਲੇਰੀਆ ਫੈਲਣ ਦਾ ਡਰ ਆ, ਮੱਛਰ ਪੈਦਾ ਹੋ ਗਿਆ ਗਾ। ਅਸੀਂ ਕਿੱਧਰ ਨੂੰ ਜਾ ਕੇ, ਅਸੀਂ ਆਪਦੇ ਘਰ ਵੇਚ-ਵੇਚ ਕੇ ਸਾਈਡ ਤੇ ਜਾ ਰਹੇ ਹਾਂ। ਅਸੀਂ ਪਰਸਰਾਮ ਰਹਿਣਾ ਵੀ ਪਸੰਦ ਨਹੀਂ ਕਰ ਰਹੇ ਹਾਂ।
ਕਿਹੜਾ ਵਾਰਡ ਆ ਤੁਹਾਡਾ?
ਪਰਸਰਾਮ ਗਲੀ ਨੰਬਰ 26 ਜੀ।
ਅੱਛਾ, ਵੀ ਪੂਰਾ ਪਾਣੀ ਭਰਿਆ?
ਪੂਰਾ ਪਾਣੀ ਭਰਿਆ ਗਾ। ਜਾ ਕੇ ਉੱਥੇ ਜਾ ਕੇ ਮੀਡੀਆ ਨੂੰ ਦਿਖਾਓ, ਸਾਡੇ ਕੈਮਰੇ ਉੱਥੇ ਲਾਓ, ਦੇਖੋ ਵੀ ਸਾਡਾ ਕਿੰਨਾ ਬੁਰਾ ਹਾਲ ਹੋਇਆ ਪਿਆ। ਗਲੀ ਦੇ ਵਿੱਚ ਅਸੀਂ ਲੰਘਦੇ ਹਾਂ, ਲੈਟਰਿੰਗ ਸਾਡੇ ਪੈਰਾਂ ਨੂੰ ਲੱਗਦੀ ਆ। ਜੇ ਅਸੀਂ ਕਈ ਵਾਰੀ ਤਿਲਕ ਜਾਂਦੇ ਹਾਂ, ਹੱਥਾਂ ਨੂੰ ਲੈਟਰਿੰਗ ਲੱਗਦੀ ਆ, ਸਾਡੇ ਕੱਪੜਿਆਂ 'ਤੇ ਲੈਟਰਿੰਗ ਲੱਗਦੀ ਆ। ਅਸੀਂ ਕੀ ਹੱਲ ਕਰੀਏ? ਸਾਡੀ ਕੋਈ ਸੁਣਵਾਈ ਨਹੀਂ।
ਹਾਂਜੀ
26 ਨੰਬਰ ਗਲੀ ਚੋਂ ਹੈ, ਪਰਸਰਾਮ ਨਗਰ ਤੋਂ ਗੁਰਪ੍ਰੀਤ ਕੌਰ।
ਹਾਂਜੀ ਹਾਂਜੀ।
ਸਰ, ਤੁਸੀਂ ਬਿਲੀਵ ਨਹੀਂ ਕਰੋਗੇ, ਆ ਕੇ ਦੇਖਿਓ, ਸਾਡੇ ਸੀਵਰੇਜ ਦੀ ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਨਾ, ਓਵਰਫਲੋ ਇੰਨਾ ਹੈ ਸਰ, ਪੋਟੀਆਂ ਤੱਕ ਬਾਹਰ ਆ ਰਹੀਆਂ, ਚੱਪਲਾਂ ਤੇ ਲੱਗਦੀ ਹੈ, ਵਹੀਕਲਸ ਤੇ ਲੱਗਦੀ ਹੈ, ਦਿਲ ਨਹੀਂ ਕਰਦਾ ਵੜਨ ਦਾ।
ਹੂੰ
ਕਿੰਨੇ ਫੰਕਸ਼ਨਸ ਨਿਕਲੇ ਸਰ, ਦੋ ਫੰਕਸ਼ਨ ਨਿਕਲ ਗਏ ਸਾਡੇ ਘਰ ਦੇ, ਅਸੀਂ ਕੋਈ ਸੈਲੀਬ੍ਰੇਸ਼ਨ ਨਹੀਂ ਕੀਤਾ ਡਿਊ ਟੂ ਸੀਵਰੇਜ ਵਾਟਰ, ਕਿ ਹਾਂ ਵੀ ਕੋਈ ਗੈਸਟ ਆਏਗਾ, ਗੰਦ ਦੇਖੇਗਾ, ਅਗਲਾ ਕਿਵੇਂ ਸਰ ਸਰਵਾਈਵ ਕਰੇਗਾ, ਕਿਵੇਂ ਲੰਘੇਗਾ ਟੱਪੇਗਾ?
ਹੂੰ ਹੂੰ
ਪੋਟੀਆਂ ਦੇਖ ਕੇ ਸਰ ਦਿਲ ਕਰੇਗਾ ਕਿਸੇ ਦਾ ਖਾਣ ਨੂੰ?
ਹੂੰ
ਕੋਈ ਦਿਲ ਨਹੀਂ ਕਰਦਾ ਸਰ। ਸਾਡੇ ਲਾਗੇ ਹੀ ਗੁਰਦੁਆਰਾ ਹੈ ਸਰ, ਗੁਰਦੁਆਰਾ ਸਾਹਿਬ ਜਾਣਾ ਛੱਡਤਾ ਅਸੀਂ, ਦਿਲ ਨਹੀਂ ਕਰਦਾ ਬਾਹਰ ਜਾਣ ਨੂੰ।
ਹੂੰ ਹੂੰ। ਤੇ ਅੱਜ ਕੀ ਕੀਤਾ ਫਿਰ ਤੁਸੀਂ?
ਆ ਸਰ ਧਰਨਾ ਲਾਇਆ ਸੀ, ਪੂਰਾ 3 ਘੰਟੇ ਧਰਨਾ ਲਾਇਆ ਸੀ ਬਾਹਰ ਨਗਰ ਨਿਗਮ ਬੋਰਡ ਦੇ ਬਾਹਰ ਅਸੀਂ ਧਰਨਾ ਲਾਇਆ ਸਰ।
ਕਿੱਥੇ ਕਿੱਥੇ? ਨਗਰ ਨਿਗਮ? ਅੱਛਾ, ਕੀ ਫਿਰ ਮੇਅਰ ਸਾਹਿਬ ਨੂੰ ਮਿਲੇ ਹੋ, ਕੀ ਕਿਹਾ ਇਹਨਾਂ ਨੇ?
ਮੇਅਰ ਸਰ ਨੇ ਇੱਕ ਵਾਰੀ ਵਿਸ਼ਵਾਸ ਦਿਲਵਾਇਆ ਕਿ ਹਾਂ ਵੀ ਸਰ, ਸਾਡਾ ਸੌਰਟ ਆਊਟ ਹੋਏਗਾ ਹੱਲ।
ਹੂੰ
ਹੁਣ ਆਨਲਾਈਨ ਕੰਪਲੇਂਟ ਕਰਦੇ ਪਏ ਹੈ।
ਹੂੰ
ਸਾਡੀ ਲਿਖਤ ਬਹੁਤ ਵਾਰੀ ਚਲੀ ਗਈ ਸਰ, ਕੋਈ ਸੁਣਵਾਈ ਨਹੀਂ ਸੀ।
ਹੂੰ ਹੂੰ
ਫੋਨ ਤੇ ਕਿੰਨੀ ਵਾਰੀ ਕਾਲਸ ਕਰਦੇ ਆ, ਫੋਨ ਤੇ ਕਾਲ ਨਹੀਂ ਚੱਕਦੇ, ਜੇਈ ਫੋਨ ਨਹੀਂ ਚੱਕਦਾ ਸਰ ਸਾਡਾ।
ਹੂੰ
ਸੀਵਰੇਜ ਵਾਲੇ ਸਾਨੂੰ ਕਹਿ ਜਾਂਦੇ ਆ, ਦੋ ਡੰਡੇ ਮਾਰ ਕੇ ਕਰ ਜਾਂਦੇ ਸਰ, 10 ਮਿੰਟਾਂ 'ਚ ਸਾਫ਼ ਕਰ ਜਾਂਦੇ ਆ।
ਹੂੰ।
ਉਹ ਸਾਫ਼ ਤਾਂ ਹੁੰਦਾ ਨਹੀਂ ਸਰ, ਮੇਨ ਫਾਲਟ ਤਾਂ ਪਤਾ ਹੀ ਨਹੀਂ ਨਾ ਕਿਸੇ ਨੂੰ।
ਅੱਛਾ, ਫਿਰ ਜੇ ਤੁਹਾਡੀ ਨਹੀਂ ਮੰਗ ਪੂਰੀ ਹੁੰਦੀ, ਫਿਰ ਅਗਲਾ ਸੰਘਰਸ਼ ਕੀ ਹੈ?
ਸਰ, ਅਸੀਂ ਫਿਰ ਦੁਬਾਰਾ ਕਰਾਂਗੇ ਕੱਲ।
ਠੀਕ ਹੈ। ਇਸ ਤਰ੍ਹਾਂ ਤੇ ਤੁਹਾਡੇ ਐਮਸੀ ਤੇ ਐਮਸੀ ਸੁਣਦੇ ਤੁਹਾਡੀ ਗੱਲ?
ਜੇ ਸਾਡਾ ਸੌਰਟ ਆਊਟ ਨਹੀਂ ਹੋਗਾ ਸਰ, ਅਸੀਂ ਤਾਂ ਕਰਾਂਗੇ, ਅਸੀਂ ਉੱਧਰ ਹੀ ਰਹਿਣਾ ਸਰ। ਸਾਡੇ ਪੂਰੀ ਸਪੋਰਟ ਕਰਦੇ ਸਰ, ਸਾਰੇ ਐਮਸੀ ਸਾਡੇ ਨਾਲ ਖੜਦੇ, ਸਾਡੇ ਐਮਸੀ ਨੇ ਸਾਡੇ ਪੂਰੀ ਸਪੋਰਟ ਕੀਤੀ ਹੈ ਸਰ।
ਵੱਡੇ ਵੱਡੇ ਅਧਿਕਾਰੀ ਨਹੀਂ ਕਰਦੇ?
ਵੱਡੇ ਅਧਿਕਾਰੀ ਵੀ ਸਰ ਕਰਦੇ ਆ, ਉਹ ਕਹਿੰਦੇ ਸਾਡੀ ਅੱਗੇ ਨਹੀਂ ਚੱਲਦੀ। ਸਾਨੂੰ ਤਾਂ ਸਰ ਸਾਡਾ ਸੌਰਟ ਆਊਟ ਚਾਹੀਦਾ ਹੈ ਨਾ। ਸਾਨੂੰ ਨਹੀਂ ਪਤਾ ਕੌਣ ਕਿਹਦੇ ਅੱਗੇ ਬੈਠਾ, ਕੌਣ ਕਿਹਦੇ ਅੱਗੇ ਬੈਠਾ, ਸਾਨੂੰ ਆਪਣੇ ਕੰਮ ਨਾਲ ਮਤਲਬ ਹੈ। ਅਸੀਂ ਆਪਣੇ ਘਰ ਰਹਿੰਦੇ ਹਾਂ, ਅਸੀਂ ਆਪਣੇ ਬੱਚੇ ਛੱਡ ਕੇ ਆਏ ਹਾਂ ਸਰ, ਛੋਟੇ ਛੋਟੇ ਬੱਚੇ ਆ ਸਾਡੇ, ਅਸੀਂ ਘਰ ਛੱਡ ਕੇ ਆਏ ਹਾਂ।
ਹੂੰ
ਅਸੀਂ ਪਾਗਲ ਹੈਗੇ ਸਰ?
ਹੂੰ।
ਸਵੇਰ ਦੇ ਬੈਠੇ ਹੋਏ ਹਾਂ ਅਸੀਂ। Thank you sir.
ਇੱਕ ਦੱਸੋ, ਕੀ ਕੀ ਪ੍ਰੋਬਲਮ ਹੈ ਤੁਹਾਨੂੰ?
Mandeep Singh ਹੈ ਜੀ, ਪਰਸਲ ਨਗਰ 26/2 ਦੇ ਵਿੱਚ ਬੋਲਦਾ ਜੀ। ਸਰ, ਪਾਣੀ ਦੀ ਪ੍ਰੋਬਲਮ ਹੈਗੀ ਹੈ ਜੀ ਸਾਡੇ।
ਕਾਹਦੀ?
ਹਾਂਜੀ, ਸੀਵਰੇਜ ਦੇ ਪਾਣੀ ਦੀ ਪ੍ਰੋਬਲਮ ਹੈਗੀ ਹੈ ਸਾਡੀ, ਠੀਕ ਹੈ ਜੀ।
ਹੂੰ
ਅਤੇ ਉਹਦੇ ਕਰਕੇ ਸਾਡੀ ਬਹੁਤ ਜ਼ਿੰਦਗੀ ਨਰਕ ਭਰੀ ਹੋਈ ਹੈ। ਛੋਟੇ ਛੋਟੇ ਸਾਡੇ ਬੱਚੇ ਆ ਜੀ, ਬੱਚੇ ਜਦੋਂ ਨਿਕਲਦੇ ਆ ਜੀ, ਸਾਰੇ ਘਰ ਦੇ ਵਿੱਚ ਗੰਦਗੀ ਹੋਈ ਵੀ ਹੈ ਜੀ ਸਾਡੇ।
ਹੂੰ। ਕੀ ਮੰਗ ਕਰਦੇ ਹੋ?
ਸਰ, ਅਸੀਂ ਮੰਗ ਕਰਦੇ ਵੀ ਸਾਡੀ ਜਿਹੜੀ ਸਮੱਸਿਆ ਹੈ ਪਾਣੀ ਦੀ, ਸੀਵਰੇਜ ਦੀ ਸਮੱਸਿਆ, ਉਹਦਾ ਹੱਲ ਕੀਤਾ ਜਾਵੇ ਜੀ। ਸਾਡੀ ਤਾਂ ਸੋ ਇਹੀ ਰਿਕੁਐਸਟ ਆ ਜੀ।
ਜੇ ਨਾ ਹੱਲ ਹੋਇਆ ਫਿਰ?
ਸਰ, ਜੇ ਨਾ ਹੱਲ ਹੋਇਆ ਤਾਂ ਜੀ ਅਸੀਂ ਰਲ ਮਿਲ ਕੇ ਉਹੀ ਮਤਲਬ ਕਿ ਜਿਹੜਾ ਵੀ ਕੂੜਾ ਕਰਕਟ ਆ, ਜੋ ਵੀ ਹੈ, ਗੰਦੇ ਪਾਣੀ ਦੀਆਂ ਕੈਨੀਆਂ ਇੱਥੇ ਲਿਆ ਕੇ ਸਿੱਟਾਂਗੇ, ਇਹਨਾਂ ਨੂੰ ਵੀ ਪਤਾ ਲੱਗੇ।
ਗੰਦਾ ਪਾਣੀ ਕਿੱਥੇ ਸਿੱਟੋਗੇ?
ਸਰ, ਨਗਰ ਨਿਗਮ ਕਮੇਟੀ 'ਚ ਜੀ।
ਕੀ ਦਿਖਾਓਗੇ ਇਹਨਾਂ ਨੂੰ ਫਿਰ?
ਸਰ, ਇਹਨਾਂ ਨੂੰ ਇਹ ਦਿਖਾਵਾਂਗੇ ਵੀ ਜਿਵੇਂ ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਹਾਂ, ਉਵੇਂ ਤੁਹਾਨੂੰ ਵੀ ਪਤਾ ਲੱਗੇ ਵੀ ਕਿਵੇਂ ਗੰਦ ਦੇ ਵਿੱਚ ਰਹੀਦਾ ਹੁੰਦਾ ਜੀ। ਸਰ, ਸਾਡੀ ਤਾਂ ਸਹੀ ਸਮੱਸਿਆ ਜੀ ਵੀ ਸਾਨੂੰ ਹੱਲ ਹੋ ਜਾਏ ਜੀ।
ਵੀ ਦਿੱਤਾ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ।
ਦੇਖੋ ਜੀ, ਸੀਵਰੇਜ ਦੀ ਕਈ ਜਗ੍ਹਾ ਤੇ ਆਪਣਾ ਜਿਵੇਂ ਕਿ ਲਾਈਨੋਂ ਪਾਰ ਏਰੀਆ, ਪਰਸਰਾਮ ਨਗਰ, ਪ੍ਰਤਾਪ ਨਗਰ, ਆਲਮ ਬਸਤੀ ਔਰ ਕੁਝ ਏਰੀਆਜ਼ ਹੋਰ ਵਾਰਡ ਉੱਥੇ ਆਪਣੇ ਦੇਖेंगे 39 ਨੰਬਰ ਵਾਰਡ ਤੋਂ ਲੈ ਕੇ 46 ਨੰਬਰ, 47 ਨੰਬਰ ਵਾਰਡ ਤੱਕ ਕਾਫੀ ਏਰੀਆਜ਼ ਸਾਡੇ ਅਫੈਕਟਡ ਹੈ ਸੀਵੇਜ ਦੇ ਇਸ਼ੂਜ਼ ਕਰਕੇ, ਕਿਉਂਕਿ ਜਿਹੜੀ ਆਪਣੀ ਕੁਝ ਮੇਨ ਲਾਈਨਸ ਹੈ, ਆਲਮ ਬਸਤੀ ਦੀ ਮੇਨ ਲਾਈਨ ਹੈ, ਪ੍ਰਤਾਪ ਨਗਰ ਦੀ ਮੇਨ ਲਾਈਨ ਹੈ, ਉਹਦੀ ਡੀਸਿਲਟਿੰਗ ਦੇ ਵਿੱਚ ਥੋੜੀ ਸਲੋ ਪ੍ਰੋਗਰੈਸ ਹੋਣ ਕਰਕੇ ਪਾਣੀ ਪਿੱਛੇ ਖੜਾ ਹੋ ਗਿਆ ਤੇ ਕਾਫੀ ਟਾਈਮ ਤੋਂ ਇਹ ਪਾਣੀ ਖੜਿਆ ਸੀਗਾ। ਇਹਦੀ ਆਪਾਂ ਪਹਿਲਾਂ ਵੀ ਇੱਕ ਦੇਖੋਗੇ ਤੁਸੀਂ, ਇੱਕ ਮੀਟਿੰਗ ਕੀਤੀ ਸੀਗੀ ਹਾਊਸ ਦੀ ਪੂਰੇ, ਇੱਕ ਮੀਟਿੰਗ ਕੀਤੀ ਸੀਗੀ ਹਾਊਸ ਨੇ, ਇੱਕ ਸਟੈਂਡਿੰਗ ਕਮੇਟੀ ਵੀ ਬਣਾਈ ਸੀਗੀ ਪੰਜ ਮੈਂਬਰੀ, ਡਿਪਟੀ ਮੇਅਰ ਮਾਸਟਰ ਹਰਮਿੰਦਰ ਜੀ ਦੇ ਅੰਡਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ ਸਾਰੀ ਸੋਲੂਸ਼ਨ ਕੱਢਣ ਵਾਸਤੇ ਪ੍ਰੋਬਲਮ ਦੀ। ਤੇ ਉਹਦੇ ਵਿੱਚ ਅਸੀਂ ਟੈਕਨੀਕਲੀ ਵੀ ਸਾਰੀ ਚੀਜ਼ ਚੈੱਕ ਕਰਵਾਈ। ਕਾਫੀ ਇਸ਼ੂਜ਼ ਇਸ ਤਰੀਕੇ ਦੇ ਆਏ ਕਿ ਤ੍ਰਿਵੇਣੀ ਜੋ ਕੰਪਨੀ ਇੰਗੇਜ ਕੀਤੀ ਗਈ ਸੀਗੀ, ਉਹਨਾਂ ਵੱਲੋਂ ਕੰਮ ਠੀਕ ਤਰੀਕੇ ਨਹੀਂ ਕੀਤਾ ਗਿਆ, ਤੋ ਲੋਕਾਂ ਦਾ ਇਸ ਚੀਜ਼ ਦੇ ਪ੍ਰਤੀ ਗੁੱਸਾ ਜਾਇਜ਼ ਹੈ। ਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ ਸੀਵਰੇਜ ਬੋਰਡ ਦੇ ਨਾਲ ਡਿਸਕਸ਼ਨਸ ਕਰਕੇ, ਮੀਟਿੰਗਾਂ ਕਰਕੇ, ਅੱਜ ਵੀ ਸਾਰੇ ਜਿਹੜੇ ਪਬਲਿਕ ਦੇ ਨੁਮਾਇੰਦੇ ਆਏ ਸੀਗੇ ਉਹਨਾਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਕੀਤਾ ਹੈ ਕਿ ਨਗਰ ਨਿਗਮ ਆਪ ਹੀ ਆਪਣੇ ਤਰਫੋਂ ਇਹ ਕੰਮ ਕਰਵਾਏ ਸੀਵਰੇਜ ਬੋਰਡ ਦੇ ਨਾਲ ਮਿਲ ਕੇ। ਜਿਹੜਾ ਕੰਮ ਤ੍ਰਿਵੇਣੀ ਵਗੈਰਾ ਜਾਂ ਕੋਈ ਵੀ ਕੰਪਨੀ ਜਾਂ ਕੋਈ ਕੰਟਰੈਕਟਰ ਨਹੀਂ ਕਰ ਰਿਹਾ, ਤਾਂ ਉਹਨੂੰ ਦਰਕਿਨਾਰ ਕਰਦੇ ਉਹਨਾਂ ਦੇ ਰਿਸਕ ਐਂਡ ਕੋਸਟ ਤੇ ਅਸੀਂ ਇਹ ਕੰਮ ਕਰਵਾਵਾਂਗੇ। ਤੇ ਉਹਦੇ ਵਾਸਤੇ ਜਿਹੜੀ ਐਡੀਸ਼ਨਲ ਮਸ਼ੀਨਰੀ ਅੱਜ ਦੇ ਟਾਈਮ ਸਾਡੇ ਕੋਲ ਜਿੰਨੀ ਮਸ਼ੀਨਰੀ ਹੈ, ਉਹ ਵੀ ਅਸੀਂ ਡਿਪਲੋਏ ਕਰ ਰਹੇ ਹਾਂ। ਤੇ ਐਡੀਸ਼ਨਲ ਮਸ਼ੀਨਰੀ ਜਿਹੜੀ ਹੈਗੀ, ਉਹ ਹਾਊਸ ਨੇ ਪਹਿਲਾਂ ਵੀ ਮੀਟਿੰਗ ਦੇ ਵਿੱਚ ਪ੍ਰਵਾਨਗੀ ਦਿੱਤੀ ਸੀਗੀ ਕਿ ਉਹਦੇ ਉੱਪਰ ਕੋਈ ਵੀ ਖਰਚਾ ਆਉਂਦਾ ਤਾਂ ਉਹਦੀ ਪੂਰਵ ਪ੍ਰਵਾਨਗੀ ਹਾਊਸ ਨੇ ਦੇ ਦਿੱਤੀ ਹੈ। ਤੇ ਕਮੇਟੀ ਦੀ ਕੱਲ੍ਹ ਵੀ ਅਸੀਂ ਇੱਕ ਕਮੇਟੀ ਦੀ ਮੇਜਰ ਮੀਟਿੰਗ, 2 ਘੰਟੇ ਦੀ ਮੀਟਿੰਗ ਚੱਲੀ ਸੀਗੀ ਇਸ ਤੋਂ ਪਹਿਲਾਂ ਵੀ, ਜਿਸ ਦੇ ਵਿੱਚ ਇਹ ਡਿਸਾਈਡ ਕੀਤਾ ਸੀਗਾ ਕਿ ਕਿਵੇਂ ਆਪਾਂ ਫੇਜ਼ਡ ਮੈਨਰ ਦੇ ਵਿੱਚ ਨਗਰ ਨਿਗਮ ਓਵਰਆਲ ਸ਼ਹਿਰ ਦੇ ਵਾਟਰ ਸਪਲਾਈ ਦੇ ਸੀਵਰੇਜ ਨੂੰ O&M ਨੂੰ ਟੇਕ ਓਵਰ ਕਰੇਗਾ ਤ੍ਰਿਵੇਣੀ ਤੋਂ ਤੇ ਵਾਟਰ ਸਪਲਾਈ ਸੀਵਰੇਜ ਬੋਰਡ ਤੋਂ। ਤਾਂ ਉਹਦੇ ਵਾਸਤੇ ਕੋਈ ਪੋਸਟ ਕ੍ਰੀਏਟ ਕਰਨੀ ਹੈ, ਉਹਦੇ ਵਾਸਤੇ ਕੋਈ ਫੰਡਸ ਕ੍ਰੀਏਟ ਕਰਨੇ, ਉਹਦੇ ਵਾਸਤੇ ਕੋਈ ਮਸ਼ੀਨਰੀ ਪ੍ਰੋਕਿਉਰ ਕਰਨੀ, ਉਹਦੀ ਸਾਰੀ ਚੀਜ਼ ਦੀ ਸਮੀਖਿਆ ਕੀਤੀ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਜਦੋਂ ਕੰਟਰੈਕਟਰ ਤੋਂ ਕੰਮ ਨਹੀਂ ਕੀਤਾ ਜਾਂਦਾ, ਸੀਵਰੇਜ ਬੋਰਡ ਵੀ ਇਸ ਦੇ ਵਿੱਚ ਥੋੜ੍ਹਾ ਸਾ ਢਿੱਲ ਵਰਤਦਾ ਤੇ ਸਾਡੀ ਅਕਾਊਂਟੇਬਿਲਟੀ ਲੋਕਾਂ ਪ੍ਰਤੀ ਘੱਟ ਜਾਂਦੀ ਹੈ। ਤੇ ਉਸ ਨੂੰ ਜਵਾਬਦੇਹੀ ਨੂੰ ਅਸੀਂ ਮੁਕੰਮਲ ਕਰਨ ਲਈ ਨਗਰ ਨਿਗਮ ਆਪ, ਜਿਵੇਂ ਕਿ ਕਈ ਵੱਡੀ ਕਾਰਪੋਰੇਸ਼ਨ, ਲੁਧਿਆਣਾ, ਅੰਮ੍ਰਿਤਸਰ ਵਰਗੀ ਵੱਡੀ ਕਾਰਪੋਰੇਸ਼ਨ ਆਪਣੇ ਆਪ ਹੀ O&M ਕਰ ਰਹੀ ਹੈ, ਉਸੇ ਤਰੀਕੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪ ਹੀ ਸਾਰਾ O&M ਦਾ ਕੰਮ ਟੇਕ ਓਵਰ ਕਰ ਲਈਏ। ਇਨ ਅ ਫੇਜ਼ਡ ਮੈਨਰ ਅਸੀਂ ਕਰਾਂਗੇ ਇੱਕ ਸਾਥ ਤੱਕ, ਕਿਉਂਕਿ ਸਾਡੇ ਕੋਲ ਸਟਾਫ ਦੀ ਸ਼ੋਰਟੇਜ ਤੇ ਮੈਨ ਪਾਵਰ ਦੀ ਸ਼ੋਰਟੇਜ ਕਰਕੇ, ਕਿਉਂਕਿ ਉਹ ਸਟਾਫ ਔਰ ਮੈਨ ਪਾਵਰ ਸੀਵਰੇਜ ਬੋਰਡ ਤੇ ਤ੍ਰਿਵੇਣੀ ਕੋਲ ਹੈ, ਉਹ ਧੀਰੇ ਧੀਰੇ ਅਸੀਂ ਏਰੀਆ ਵਾਈਜ਼ ਟੇਕ ਓਵਰ ਕਰ ਰਹੇ ਹਾਂ। ਤੇ ਨਾਲੇ ਜਿਹੜੀ ਅੱਜ ਦੀ ਇਹਨਾਂ ਦੀ ਮੇਜਰ ਪ੍ਰੋਬਲਮ ਸੀਗੀ, ਉਹਨਾਂ ਵਾਸਤੇ ਇੱਕ ਐਕਸ਼ਨ ਪਲਾਨ ਬਣਾ ਦਿੱਤਾ ਗਿਆ, ਜਿਹਦੇ ਵਿੱਚ grab bucket machine, super sucker machine ਤੇ ਡੀਸਿਲਟਿੰਗ ਵਾਸਤੇ ਜਿਹੜੀ ਆਪਣੀ ਜੈਟਿੰਗ ਕਮ ਸੈਕਸ਼ਨ ਮਸ਼ੀਨਸ ਹੈ, ਉਹਨਾਂ ਨੂੰ ਅਸੀਂ ਲਗਾ ਰਹੇ ਹਾਂ ਤਾਂ ਕਿ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਕੀਤਾ ਜਾ ਸਕੇ।
ਠੀਕ ਹੈ ਸਰ।
से लोगों का मतलब वो हो रहा है, घूम फिर के ना डिस्चार्ज कहीं पे आपको STP bypass करना पड़ रहा है, बाईपास कर दो फॉर the time पे, कोई दिक्कत नहीं है, क्योंकि क्या है कि अगर आप बाईपास
ਚੱਲ ਪਿਆ ਨਾ, ਉਦੋਂ ਤਾਂ ਇਹ ਵੀ ਭੱਜ ਭੱਜ ਆਊਗਾ ਸਾਰਿਆਂ ਦੇ ਘਰਾਂ 'ਚ।
ਹਾਂ।
ਆ ਜਿਹੜਾ ਖੜਾ ਸੀ ਹੁਣ ਇੱਥੇ।
ਅੱਛਾ।
ਦੋਧੀ। ਹਾਂ, ਨਗਾ ਪੂਰਾ। ਹੁਣ ਨਿਕਲ ਗਿਆ।
ਸਾਰੇ ਕੇ ਬਾਹਰ।